ਅੱਜ ਜੇ ਪਹੁੰਚਿਆ ਜਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਗੁਜਰਾਂ ਕਾ ਦੀਆਂ ਪਿੰਡ ਸੁਭਤੀ ਮਾਰ ਕਹਿ ਸਕਦੇ ਐ ਇੰਨੀ ਜਿਹੜੀ ਇਸ ਘਰ ਨੂੰ ਪਈ ਇਹ ਬਰਸਾਤ ਦੇ ਨਾਲ ਜਿਹੜੀ ਛਾਤਾ ਬਹੁਤ ਗਿਰ ਗਈ ਹੈ ਦਾ ਬਹੁਤ ਮੁਸ਼ਕਲ ਦੇ ਵਿੱਚ ਫਸੇ ਆਹੀਂ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਹੁਣ ਜਿਹੜਾ 3-400 ਰੁਪਏ ਦੀ ਢੜੀ ਲੈਣ ਵਾਲਾ ਉਹ ਘਰ ਦਾ ਸਾਰੀਆਂ ਚੀਜ਼ਾਂ ਮੋਲਦੀਆਂ ਗਈਆਂ ਇੰਨੀ ਆਮਦਨ ਦੇ ਨਾਲ ਇਹ ਜਿਹੜਾ ਮੈਂ ਨਹੀਂ ਵਕਾਨ ਜਿਹੜਾ ਬਣਾ ਸਕਦਾ ਹਣੀ ਮੈਂ ਤੇ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਐ ਤੇ ਮੇਰਾ ਮਕਾਨ ਬਣ ਜਾਏ ਮੈਂ ਬਹੁਤ ਪਰੇਸ਼ਾਨ ਸਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਜਿਹੜਾ ਬਾਬਾ ਨਾਨਕ ਗੁਜਰਾਂ ਕਾ ਦੀਆਂ ਪਿੰਡ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਿਹੜਾ ਬਾਬਾ ਨਾਨਕ ਤੋਂ ਫਲੱਡ ਜਦੋਂ ਕਾਫੀ ਜਿਹੜਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਜਦੋਂ ਆ ਚੁੱਕਾ ਸੀ ਪਿੰਡ ਦੇ ਵਿੱਚ ਵੀ ਅਜੇ ਤੱਕ ਇਸ ਪਿੰਡ ਦੇ ਵਿੱਚ ਪਾਣੀ ਸੋ ਪਾਣੀ ਵੀ ਕਾਫੀ ਛਪਕਾਂ ਦੀ ਜਿਹੜਾ ਛਪਕ ਇਸ ਪਿੰਡ ਦੇ ਨਾਲੋਂ ਟੁੱਟ ਰਿਹਾ ਕਿਉਂਕਿ ਪਿੰਡ ਦਾ ਜਿਹੜਾ ਨਿਮਾ ਹੋਣ ਕਰਕੇ ਪਿੰਡ ਨੂੰ ਕਾਫੀ ਜੜੀ ਪਾਣੀ ਜਿਹੜੀ ਹੈ ਵੱਜੀ ਆ ਮਾ ਕਮਰਾ ਮਨ ਨੂੰ ਕਮਗਾ ਇੱਕੋ ਜਿਹੜੀਆਂ ਤਸਵੀਰਾਂ ਜਰੂਰ ਸਾਂਝੀਆਂ ਕਰ ਦਿੱਤੀਆਂ ਸੋ ਇਹ ਬਾਗੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੱਜ ਤੋਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਗੀਆਂ ਹੈ ਜਿਹੜੀਆਂ ਲੋਕ ਲੋਕ ਆਪਣੇ ਘਰਾਂ ਨੂੰ ਜਿਹੜੀਆਂ ਲਗਾਉਂਦੇ ਸਨ ਸੋ ਕੁਦਰਤੀ ਮਾਰ ਕਹਿ ਸਕਦੇ ਆ ਇੰਨੀ ਜਿਹੜੀ ਇਸ ਘਰ ਨੂੰ ਪਈ ਕਿ ਕੱਚੀਆਂ ਕੰਕੰਦਾ ਦਾ ਪਹਿਲਾਂ ਵੀ ਗਾਰੇ ਦੀ ਜਿਹੜੀ ਚਰਾਈ ਪਹਿਲਾਂ ਵੀ ਸੀ ਪਰ ਕੁਦਰਤੀ ਮਾਰ ਬਾਰਸ਼ਾਂ ਕਾਫੀ ਦਿਨਾਂ ਤੱਕ ਉਹ ਦੇ ਰਹੀਆਂ ਤਾਂ ਜਿਹੜੀ ਆ ਸ਼ੱਤ ਨੂੰ ਜਿਹੜੀ ਆ ਨੁਕਸਾਨ ਦਾ ਇੱਕ ਕਰਕੇ ਜਿਹੜੀ ਲੱਗੀ ਸੋ ਸਮਾਂ ਰਹਿੰਦੇ ਹੈ ਪਰਿਵਾਰਕ ਮੈਂਬਰ ਤਾਂ ਇਸ ਘਰ ਦੇ ਵਿੱਚੋਂ ਚਲੇ ਗਏ ਸਨ ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌ ਮੇਰਾ ਨਾਮ ਸ਼ਾਮੂ ਸੀ ਆ ਪਿੰਡ ਕਾਦੀਆਂ ਗੁਜਣਾ ਇਹ ਬਰਸਾਤ ਦੇ ਵਿੱਚ ਬਹੁਤ ਮਾੜਾ ਹਾਲ ਸੀ ਛੱਤ ਜਿਹੜੀ ਪਹਿਲਾਂ ਹੀ ਬਹੁਤ ਮਤਲਬ ਬਰਸਾਤਾਂ ਦੇ ਨਾਲ ਖਰਾਬ ਹੋ ਗਈ ਸੀ ਅਸੀਂ ਤੇ ਪਾਣੀ ਆਉਣ ਤੋਂ ਜਦੋਂ ਆਉਣ ਦੀ ਸੁਭਾਵਨਾ ਸੀ ਪਾਣੀ ਆਉਣ ਤੋਂ ਪਹਿਲਾਂ ਹੀ ਇਥੋਂ ਨਿਕਲ ਗਏ ਹਾਂ ਤੇ ਇਹ ਬਰਸਾਤ ਦੇ ਨਾਲ ਜਿਹੜੀ ਛਾਤਾ ਬਹੁਤ ਗਿਰ ਗਈ ਹੈ ਦਾ ਬਹੁਤ ਮੁਸ਼ਕਲ ਦੇ ਜ ਫਸੇ ਅਸੀਂ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਉਹਨਾਂ ਦਾ ਅਸੀਂ ਬਹੁਤ ਪਰੇਸ਼ਾਨ ਹੈ ਜੀ ਉਹ ਲੋ ਜਦੋਂ ਬਰਸਾਤ ਜਦੋਂ ਪਿੰਡ ਤੇ ਫਲੱਡ ਆ ਚੁੱਕਾ ਹੈ ਉਸ ਤੋਂ ਪਹਿਲਾਂ ਜਿਹੜਾ ਸਮਾਰਾਤ ਕੋਈ ਮਤਲਬ ਪ੍ਰੋਵਰਸ਼ਿਪ ਕਰ ਲੈ ਨਹੀਂ ਜੀ ਪਾਣੀ ਜਿੱਦਾਂ ਆਇਆ ਨਾ ਰਾਤ ਨੂੰ ਉਦੋਂ ਹੀ ਸਾਨੂੰ ਜਦੋਂ ਪਿੰਡ ਦੇ ਵਿੱਚ ਰੋਲਾ ਪਿਆ ਵੀ ਪਾਣੀ ਆ ਗਿਆ ਪਾਣੀ ਆ ਗਿਆ ਉਦੋਂ ਅਸੀਂ ਇੱਥੋਂ ਨਿਕਲ ਗਏ ਸਾਮਾਨ ਜਿਹੜਾ ਸਹੀ ਸਲਾਮਤ ਕੱਢ ਲਿਆ ਗਿਆ ਸਾਮਾਨ ਜਿਹੜੇ ਕਪੜੇ-ਕੁਪੜੇ ਵਿੱਚੇ ਰਹਿ ਗਏ ਸੀ ਬਾਕੀ ਮੋਟਾ-ਮੋਟਾ ਸਾਮਾਨ ਹੀ ਥੋੜਾ-ਬੋਤਾ ਕੱਢਿਆ ਜੀ ਕੋਈ ਨਾਜ ਫਸਲ ਤਾਂ ਜਿਹੜਾ ਰਸਈਆਂ ਸਾਮਾਨ ਉਹ ਬਚ ਗਿਆ ਕਿ ਜਾਨ ਨੁਕਸਾਨ ਨਹੀਂ ਨਹੀਂ ਜੀ ਦਾਣੇ ਵੀ ਖਰਾਬ ਹੋ ਗਏ ਨੇ ਕਪੜੇ-ਕੁਪੜੇ ਸਾਰੇ ਖਰਾਬ ਹੋ ਗਏ ਹਾਂ ਜੋ ਮਤਲਬ ਗਾਮ ਵੱਲੋਂ ਗਰਮੀਆਂ ਦਾ ਮੌਸਮ ਹੀ ਨਾ ਸਰਦੀਆਂ ਦਾ ਮੌਸਮ ਆੜ ਜਾਈਆਂ ਤਲੀਆਂ ਜੋ ਸਭ ਕੁਝ ਸਭ ਕੁਝ ਕਪੜੇ ਮਖੋਣ ਜਿਵੇਂ ਮੈਨੂੰ ਤੁਸੀਂ ਦੱਸਦੇ ਕਿਸੇ ਦੇ ਘਰ ਰਹਾ ਰੇ ਜੋ ਮਤਲਬ ਇੰਨੀਆਂ ਜਿਹੜੀਆਂ ਗਰਾਂਡਾਂ ਭਰੀਆਂ ਜਾਂਦੀਆਂ ਨੇ ਲੋਕਾਂ ਲੋ ਮਤਲਬ ਹੱਫਲਾੜੂ ਲੈ ਕੇ ਭਰੀ ਹੋਈਆਂ ਤੁਹਾਡੇ ਤੱਕ ਇਹਨੇ ਪਹੁੰਚ ਨਹੀਂ ਕੀਤੀ ਜੀ ਪਹੁੰਚ ਕੀਤੀ ਆ ਪਰ ਆਏ ਨੇ ਉਹਨਾਂ ਨੇ ਖੜੀ ਆ ਵੀਡੀਓ ਵਾਡੀਓ ਬਣਾ ਕੇ ਫਰਾਜੇ ਤੱਕ ਮਿਲਿਆ ਕੁਝ ਨਹੀਂ ਹੈ ਜੀ ਕੀ ਜਿਹੜੀ ਦਾਨੀ ਸੱਜਣ ਦੇ ਸਮਾਜੇ ਵੀ ਸਸਤਾ ਨੇ ਜਿਹੜੀਆਂ ਇਦਾਂ ਦੇ ਜਿਹੜੇ ਫਲਾੜ ਦੇ ਦੌਰਾਨ ਜਿਹੜੇ ਘਰ ਨੇ ਸਾਂਦਾ ਕਿਉਂਕਿ ਮਦਦ ਕਰ ਰਹੇ ਤੁਹਾਡੇ ਤੱਕ ਅੱਧੀ ਕਹਨੇ ਪਹੁੰਚ ਨਹੀਂ ਕੀਤੀ ਨਹੀਂ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਜੀ ਬਿਲਕੁਲ ਸ਼ੁਕਰੀਆ ਹਾਂਜੀ ਕਿਉਂਕਿ ਕਾ ਦਾ ਕੰਮ ਕਰਦੇ ਮੈਂ ਮਜ਼ਦੂਰੀ ਦਾ ਕੰਮ ਕਰਦਾ ਹਾਂ ਕੀ ਚੱਕਰ ਹੋਇਆ ਪਹਿਲਾਂ ਵੀ ਕੱਚੇ ਸਨ ਮੱਲੋ ਇਹਨਾਂ ਨੂੰ ਨਹੀਂ ਮੱਲੋ ਕੀਤਾ ਗਿਆ ਮੱਲੋ ਲੈਟਰ ਜੇ ਤਬਦੀਲ ਕੀਤਾ ਗਿਆ ਹੁਣ ਬਿਲਕੁਲ ਨੁਕਸਾਨਦਾਈ ਕਿਉਂਕਿ ਕੀ ਇਹਨਾਂ ਨੂੰ ਪਰਭਾਈ ਹੋ ਰਹੀ ਹੈ ਇਹ ਭਾਜੀ ਹੁਣ ਵੇਖੋ ਘਰ ਦਾ ਗੁਜ਼ਾਰਾ ਜਰਾ ਵਾ ਜਰਾ 3-400 ਰੁਪਏ ਦਿਹਾੜੀ ਲੈਣ ਵਾਲਾ ਉਹ ਘਰ ਦਾ ਸਾਰੀਆਂ ਚੀਜ਼ਾਂ ਮੋਲਦੀਆਂ ਆ ਗਈਆਂ ਬਿਮਾਰੀ ਵੀ ਮੈਂ ਠੀਕ ਨਹੀਂ ਰਹਿੰਦਾ ਮੈਨੂੰ ਸਾਹ ਦੀ ਪ੍ਰੋਬਲਮ ਹੈ ਮੇਰੀ ਉਹਦੀ ਵੀ ਦਵਾਈ ਚੱਲ ਰਹੀ ਹੈ ਘਰ ਦੇ ਵੀ ਬਿਮਾਰ ਰਹਿੰਦੇ ਨੇ ਬੱਚੇ ਦੋ ਨੇ ਉਹ ਛੋਟੇ ਨੇ ਪੜ ਰਹੇ ਨੇ ਤੇ ਫਿਰ ਇਸ ਇਨੀ ਆਮਦਨ ਨਾਲ ਇਹ ਜਰਾ ਮੈਂ ਨਹੀਂ ਮਕਾਨ ਜਰਾ ਬਣਾ ਸਕਿਆ ਹਾਂਜੀ ਹੋ ਜਿਹੜੀਆਂ ਦਾਨੀ ਸੱਜਣਾਂ ਜਾਂ ਸਮਾਜ ਸੇਵੀ ਸੱਜਣਾਂ ਮਦਦ ਕਰ ਲੋਕਾਂ ਦੀ ਸਾਹਤ ਹੋ ਰਹੀ ਨੇ ਕਈ ਪਵਾ ਵੀ ਦਿੱਤੇ ਨੇ ਤੇ ਕਈ ਪਿਆ ਵੀ ਰਹੇ ਨੇ ਹੁਣ ਕੀ ਤੁਹਾਡੀ ਮਦਦ ਕਰਨੀ ਚਾਹੀਦੀ ਹੈ ਹਾਂਜੀ ਮੈਂ ਤਾਂ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਐ ਤੇ ਮੇਰਾ ਮਕਾਨ ਬਣ ਜਾਏ ਮੈਂ ਬਹੁਤ ਪਰੇਸ਼ਾਨ ਹਾਂ ਉਹ ਲਾਈਟਰਲ ਬਣ ਜਾਏ ਕਿ ਜਾਂ ਬਾਲਿਆਂ ਵਾਲਾ ਬਣ ਜਾਏ ਮੈਂ ਤਾਂ ਕੋਸ਼ਿਸ਼ ਹੋਵੇ ਤੇ ਮੈਨੂੰ ਲੈਂਡਰ ਵਾਲਾ ਹੀ ਬਣ ਜਾਏ ਮੈਂ ਕਿਤੇ ਲੈਂਡਰ ਵਾਲੇ ਕਮਰੇ ਚ ਰਹਿ ਕੇ ਵੇਖ ਲਾ ਹੁਣ ਜਿਹੜੀ ਦਰਦ ਦਰਦੀ ਠੋਕਰੇ ਖਾ ਰਹੀ ਕਿਸੇ ਦੇ ਮੱਲੂਬ ਕਰ ਰਹਿਣ ਮੱਲੂੜੇ ਹੁੰਦੇ ਉਹ ਭਾਜੀ ਮੈਂ ਆ ਕੇ ਦੀ ਹਵੇਲੀ 'ਚ ਰਹਿ ਰਹਿਆ ਹਾਂ ਉਹਨਾਂ ਦਾ ਟੂੜੀ ਵਾਲਾ ਕਮਰਾ ਸੀ ਉਹਦੇ ਵਿੱਚ ਮੈਂ ਸਾਫ਼ ਕਰਕੇ ਤੇ ਹਵੇਲੀ 'ਚ ਰਹਿ ਰਹਿਆ ਹਾਂ ਆਪਣਾ ਟਾਈਮ ਪਾਸ ਕਰ ਰਹੇ ਹਾਂ ਕਿੰਨਾ ਕਿੰਨਾ ਸਮਾਂ ਹੋ ਗਿਆ ਮੈਨੂੰ ਘਟੋ ਘਟ 3-4 ਮਹੀਨੇ ਹੋਈ ਗਏ ਨੇ ਹਾਂਜੀ ਸੋ ਸਾਡੇ ਨਾਲ ਹੋਰ ਪਰਿਵਾਰਕ ਮੈਂ ਬੰਨੇ ਜ਼ਰੂਰ ਗੱਲਬਾਤ ਕਰ ਲੈਣਗੇ ਹੱਸ ਜੀ ਕਰ ਮੈਂ ਕਹਿੰਦੇ ਆ ਫਿਰ ਮਤਲਬ ਪਾਣੀ ਜੋ ਆਉਂਦਾ ਹੈ ਨਾ ਉਹ ਆਉਂਦਾ ਸਾਰਾ ਕਮਰਾ ਜਿਹੜਾ ਡਿੱਗ ਪਿਆ ਦਾ ਤੇ ਏ ਕੋਸ਼ਿਸ਼ ਕੀਤੀ ਜਾ ਵੀ ਬੰਝੇ ਮਤਲਬ ਜਿਵੇਂ ਮਤਲਬ ਨੁਕਸਾਨ ਤਾਂ ਹੀ ਹੋਇਆ ਪਰਿਵਾਰਕ ਮੈਂਬਰ ਤੋਂ ਉਹ ਤੋਂ ਪਹਿਲਾਂ ਸਮਾਰਾ ਤੇ ਤੋਂ ਪਹਿਲਾਂ ਇੱਥੇ ਜਰਾ ਜਾ ਚੁੱਕੇ ਹਾਂਜੀ ਹਾਂਜੀ ਕੀ ਮੰਗ ਜਿਹੜੀ ਲਗਾ ਜਾਉਂਦੇ ਐ ਉਹ ਇਹ ਮਤਲਬ ਵੀ ਪਾਣੀ ਦੇ ਨਾਲ ਜਿਆਦਾ ਖਰਾਬ ਹੋ ਗਿਆ ਦਾ ਸਮਾਨ ਵੀ ਖਰਾਬ ਹੋ ਗਿਆ ਦਾ ਇਹ ਮਦਦ ਕੀਤੀ ਸਾਡੀ ਪਹਿਲਾਂ ਵੀ ਮੈਂ ਦੇਖਿਆ ਵੀ ਕਮਰੇ ਕੱਚੇ ਸੀ ਕੀ ਮਤਲਬ ਧਿਲ ਕੀਤਾ ਵੀ ਇਹਨਾਂ ਨੂੰ ਪੱਕੇ ਕਰ ਲਈਏ ਨਹੀਂ ਨਹੀਂ ਪਹੁੰਚੀ ਨਹੀਂ ਭਾਈ ਹਾਂਜੀ ਕੋਈ ਸਮਾਨ ਜਿਹੜਾ ਕੋਈ ਮਤਲਬ ਵੱਸ ਸਕਿਆ ਕਿ ਜਾਂ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਨਾ ਪੁਰ ਗਾਉਣ ਛਾਲੀ ਮੌਸਮ ਆਉਣ ਵਾਲਾ ਕੋਈ ਮਤਲਬ ਜਿਹੜੇ ਕੱਪੜੇ ਹੁੰਦੇ ਸਾਰ ਹਾਂਜੀ ਉਹ ਵੀ ਖਰਾਬ ਹੋ ਗਏ ਤੁਸੀਂ ਹਾਂਜੀ ਪੁਰ ਸੋਈ ਦੀ ਜਿਵੇਂ ਕਣਕ ਵਗਾਰਾ ਜਿੱਦਾਂ ਹੁੰਦੇ ਦਾਣਾ ਪੱਕਾ ਦੋ ਵੀ ਉਹ ਵੀ ਖਰਾਬ ਹੋ ਗਏ ਹਾਂਜੀ ਕਿਸੇ ਜਦੋਂ ਨਹੀਂ ਸੱਜਣੇ ਜਾਂ ਸਮਾਜੇ ਵੀ ਨਹੀਂ ਮਦਦ ਕਰਨੀ ਕਿਹੜਾ ਪਿੰਡ ਤੇ ਕਿਹੜਾ ਜਣਾ ਗੁਜਰਾ ਨੇ ਕਾਦੀਆਂ ਗੁਜਰਾ ਪਿੰਡ ਹੈ ਪਿੰਡ ਜ਼ਿਲ੍ਹਾ ਗੁਰਦਾਸਪੁਰ ਹੈ ਡੇਰਾ ਬਾਬਾ ਨਾਨਕ ਸੋ ਇਹ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਨਜ਼ਦੀਕ ਪਿੰਡ ਹੈ ਗੁਜਰਾ ਕਾਦੀਆਂ ਪਿੰਡ ਹੈ ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਜਿਹੜੇ ਕਰਦੀਆਂ ਸੋ ਲੋੜਵੰਦ ਪਰਿਵਾਰ ਆ ਜਿਹੜਾ ਨਹੀਂ ਇੰਨੀ ਪਹੁੰਚ ਆ ਗਈ ਪਹਿਲਾਂ ਵੀ ਜਿਹੜੇ ਕਮਰਿਆਂ ਦੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ ਗਰੀਬੀ ਦੀ ਚਣਾਈ ਸੀ ਸੋ ਅੰਦਰ ਦਾ ਤੁਹਾਨੂੰ ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਕਿਸ ਵਕਤ ਨੂੰ ਉੱਤੋਂ ਜਿਹੜਾ ਬਾਲਾ ਜਾਂ ਏਟ ਦਿੱਖ ਸਕਦੀ ਆ ਫਿਰ ਵੀ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰ ਰਹੇ ਨੇ ਜਾਂ ਹੋ ਵੀ ਰਹੀ ਆ ਸੋ ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਵੱਲ ਵੀ ਜਿਹੜਾ ਆ ਕੇ ਦੇਖਣ ਤਾਂ ਪਿੰਡ ਦੇ ਵਿੱਚ ਚਾਤੀਮਾਨ ਤਾਂ ਲੋੜਵੰਦ ਪਰਿਵਾਰ ਆ ਇਸ ਦੀ ਮਦਦ ਜਰੂਰ ਕਰਨ ਸੋ ਮੈਂ ਤੁਹਾਡਾ ਆਪਣਾ ਪੱਤਰ